ਸਵਾਗਤ ਹੈ ਸਾਡਾ Punjabi Silayi Kadayi ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਹੈਵੀ ਨਾਪ ਦੇ ਸੂਟ ਦੀ cutting ਲੈ ਕੇ ਆਏ ਹਾਂ। ਕਈ ਵਾਰੀ ਸਾਡੀਆਂ ਭੈਣਾਂ ਕਹਿ ਦਿੰਦੀਆਂ ਨੇ ਵੀ ਕੱਪੜਾ 460 ਆ ਜਾਂ 4.5 ਆ, ਇਸ ਤਰ੍ਹਾਂ ਹੈਵੀ ਨਾਪ ਦੀ cutting ਨਹੀਂ ਹੁੰਦੀ। ਆਪਣੇ ਕੋਲ ਇਹ ਦੇਖੋ ਨਾਪ ਕਿੰਨਾ ਹੈਵੀ ਆ। ਜੋ ਨਾਪ ਆਪਣੇ ਕੋਲੇ 42.5 ਇੰਚ ਕਮੀਜ਼ ਆ, ਚੈਸਟ 25 ਇੰਚ ਆ, ਕਮਰ ਇਸ ਦੀ ਹੈਗੀ 23 ਇੰਚ, ਸਲਵਾਰ 36.5 ਇੰਚ। ਆਪਣੇ ਕੋਲੇ ਕੱਪੜਾ ਹੈਗਾ 460। ਇਸ ਵਿੱਚ ਆਪਾਂ ਤੁਹਾਨੂੰ ਸਲਵਾਰ ਦਾ ਘੇਰ ਦਿਖਾਵਾਂਗੇ ਕਿੰਨਾ ਜ਼ਿਆਦਾ ਬਣਾਉਂਦੇ ਆ। ਇਹਦੇ ਲਈ ਆਪਾਂ ਬੈਲਟ ਦਾ ਕੱਪੜਾ ਅਲੱਗ ਤੋਂ ਲਵਾਂਗੇ ਕਿਉਂਕਿ ਨਾਪ ਆਪਣੇ ਕੋਲੇ ਹੈਵੀ ਆ। ਬੈਲਟ ਸਿਰਫ ਅਲੱਗ ਤੋਂ ਲਵਾਂਗੇ, ਅੱਧਾ ਮੀਟਰ ਕੱਪੜਾ। ਇਹ ਆਪਾਂ ਸੂਟ ਦੀ cutting ਕਰਾਂਗੇ, ਘੇਰ ਆਪਾਂ ਖੁੱਲ੍ਹਾ ਬਣਾਵਾਂਗੇ ਸਲਵਾਰ ਦਾ। ਤੁਸੀਂ ਵੀ ਕਿਸ ਤਰ੍ਹਾਂ cutting ਕਰ ਸਕਦੇ ਹੋ, ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਕੋਈ ਵੀ ਸਿਲਾਈ ਦੀ ਵੀਡੀਓ ਦੇਖਣੀ ਹੋਵੇ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਜੋ ਵੀ ਜਾਣਕਾਰੀ ਹੁੰਦੀ ਹੈ ਅਸੀਂ ਪੰਜਾਬੀ ਦੇ ਵਿੱਚ ਸਮਝਾਉਂਦੇ ਹਾਂ। ਜਿਹੜੀਆਂ ਸਾਡੀਆਂ ਭੈਣਾਂ ਨੇ ਘਰੇ ਕੰਮ ਸਿੱਖਣੇ ਨੇ, ਸਾਡੀ ਵੀਡੀਓ ਦੇਖ ਕੇ ਸਿੱਖ ਸਕਦੇ ਨੇ। ਹੁਣ ਆਪਾਂ cutting ਸ਼ੁਰੂ ਕਰ ਦਿਆਂਗੇ। ਕੱਪੜੇ ਨੂੰ ਪਹਿਲਾਂ ਅਸੀਂ ਵਾਸ਼ ਕਰ ਲਿਆ ਸੀ। ਇਹ ਆਪਣੇ ਕੋਲੇ ਲੀਜੀ ਬੀਜੀ ਵਿੱਚ ਕੱਪੜਾ ਏ। ਕੱਪੜੇ ਨੂੰ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰਿਆ, ਉਸ ਤੋਂ ਬਾਅਦ ਇਹਦੀ ਆਪਾਂ ਨੇ cutting ਸ਼ੁਰੂ ਕਰੀ ਆ। ਘੇਰੇ ਦੇ ਇਸ 'ਤੇ ਵਰਕ ਕਰਿਆ ਹੋਇਆ, ਘੇਰ ਤੇ ਇਹਦੇ ਕੱਟ ਵਰਕ ਕਰਿਆ ਹੋਇਆ ਹੈਗਾ। ਪਹਿਲਾਂ ਤਾਂ ਆਪਾਂ ਨੇ ਘੇਰ ਨਾਪਣਾ ਵੀ ਇਹਦਾ ਕਿੰਨਾ। ਕਮੀਜ਼ ਦਾ ਘੇਰ ਆਪਣੇ ਕੋਲੇ 27.5 ਇੰਚ ਤਿਆਰ ਆ। ਇਹ ਆਪਣੇ ਕੋਲੇ 25 ਇੰਚ ਆ। ਥੋੜ੍ਹਾ ਜਿਹਾ ਇਹਦੇ ਵਿੱਚੋਂ ਜੋ ਸਾਈਡਾਂ 'ਤੇ 1-1 ਇੰਚ ਸਾਫ਼ ਰਹੂਗਾ। ਸਾਈਡ 'ਤੇ ਇਹਦੇ ਆਪਾਂ ਨੇ ਲਾਉਣੀ ਆ ਪੈਪਨ। ਪੈਪਨ ਆਪਾਂ ਲਾਵਾਂਗੇ ਇਹਦੇ ਕਰੀਮ ਕਲਰ ਦੀ, ਕਿਉਂਕਿ ਆਪਣੇ ਕੋਲੇ ਕਮੀਜ਼ ਦੇ ਵਿੱਚ ਕਲਰ ਕਰੀਮ ਆ। ਪਹਿਲਾਂ ਤਾਂ ਆਪਾਂ ਨੇ ਕਢਾਈ ਦਾ ਸੈਂਟਰ ਕਰ ਲੈਣਾ। ਸੈਂਟਰ ਕਰਕੇ ਉਸ ਤੋਂ ਬਾਅਦ ਆਪਾਂ ਨੇ ਨਾਪਣਾ ਵੀ ਆਪਣੇ ਕੋਲੇ ਇਹ ਸਾਰਾ ਟੋਟਲ ਕਿੰਨਾ ਕੱਪੜਾ। ਦੇਖੋ, ਇਹ ਆਪਣੇ ਕੋਲ ਕੱਪੜਾ ਹੈਗਾ 15 ਇੰਚ, 15 ਯਾਨੀ ਕਿ 30 ਇੰਚ। 30 ਇੰਚ ਕੱਪੜਾ ਆਪਾਂ ਨੂੰ ਚਾਹੀਦਾ ਇਹ 29.5 ਇੰਚ। ਹੁਣ 15 ਇੰਚ ਦੇ ਹਿਸਾਬ ਨਾਲ ਹੀ ਆਪਾਂ ਅੱਗੇ ਨਿਸ਼ਾਨ ਲਾਵਾਂਗੇ। ਪਹਿਲਾਂ ਘੇਰ ਦਾ ਆਪਣੇ ਸੈਂਟਰ ਕਰ ਲਿਆ। ਇਸ ਦੇ ਨਾਲ ਕੀ ਹੁੰਦਾ ਕਿ ਆਪਣੀ ਕਮੀਜ਼ ਦੇ ਵਿੱਚ ਬਿਲਕੁਲ ਵੀ ਕਾਨ ਨਹੀਂ ਪੈਂਦਾ। ਇਸ ਹਿਸਾਬ ਨਾਲ ਆਪਾਂ ਨੇ ਨਿਸ਼ਾਨ ਲਗਾ ਲੈਣੇ ਨੇ। ਪਹਿਲਾਂ ਆਪਾਂ ਕਮੀਜ਼ ਦੀ cutting ਕਰਾਂਗੇ, ਉਸ ਤੋਂ ਬਾਅਦ ਆਪਾਂ ਸਲਵਾਰ ਦੀ cutting ਕਰਾਂਗੇ। ਇਸ ਜਗ੍ਹਾ ਤੋਂ ਆਪਾਂ ਨੇ ਕੱਪੜੇ ਨੂੰ ਫੋਲਡ ਕਰ ਲੈਣਾ। ਪਹਿਲਾਂ ਆਪਾਂ ਨਿਸ਼ਾਨ ਲਾ ਲਏ ਨਿਸ਼ਾਨੀ ਦੇ ਤੌਰ ਤੇ। ਇੱਧਰ ਇਸ ਜਗ੍ਹਾ ਤੇ ਨਿਸ਼ਾਨ ਲੱਗੇ ਨੇ। ਜਦੋਂ ਵੀ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਚੱਕਾਂਗੇ, ਆਪਾਂ ਨੂੰ ਪਤਾ ਲੱਗ ਜੂਗੀ ਆਪਣੇ ਵੀ ਕਮੀਜ਼ ਦੇ ਵਿੱਚ ਕਾਣ ਹੈਗਾ ਜਾਂ ਹੈ ਨਹੀਂ, ਕਿਉਂਕਿ ਫਿਰ ਆਪਾਂ ਕੱਪੜੇ ਨੂੰ ਅੱਗੇ ਪਿੱਛੇ ਕਰ ਸਕਦੇ ਆਂਗੇ। ਕਈ ਵਾਰੀ ਇੱਦਾਂ ਹੁੰਦਾ ਵੀ ਆਪਾਂ ਇਸ ਤਰ੍ਹਾਂ ਹੀ cutting ਕਰ ਲੈਂਦੇ ਤਾਂ ਆਪਣੇ ਕਮੀਜ਼ ਦੇ ਵਿੱਚ ਕਈ ਵਾਰੀ ਕਾਣ ਪੈ ਜਾਂਦਾ।
ਇਹ ਦੇਖੋ, ਆਪਾਂ ਨੇ 15 ਇੰਚ ਦੇ ਇਸ ਜਗ੍ਹਾ ਤੋਂ ਫੋਲਡ ਕਰਿਆ, 15 ਤੋਂ ਇਸ ਜਗ੍ਹਾ ਤੋਂ। ਹੁਣ ਅੱਧਾ ਇੰਚ ਜਿਹੜਾ ਦੇਖੋ ਆਪਣੇ ਕਮੀਜ਼ ਦੇ ਵਿੱਚ ਇਹ ਪਾਸਾ ਉੱਪਰ ਨੂੰ ਜਾਂਦਾ। ਹੁਣ ਆਪਾਂ ਨੇ ਕੀ ਕਰਨਾ ਗਾ, ਥੋੜ੍ਹਾ ਜਿਹਾ ਇਸ ਜਗ੍ਹਾ ਤੋਂ ਨਿਸ਼ਾਨ ਤੋਂ ਕੱਪੜੇ ਨੂੰ ਅੰਦਰ ਨੂੰ ਲੈ ਆਉਣਾ, ਤਾਂ ਕਿ ਆਪਣਾ ਇਸ ਜਗ੍ਹਾ ਤੋਂ ਜਿਹੜਾ ਕੱਪੜਾ ਸੈੱਟ ਹੋ ਜਾਏ। ਜਦੋਂ ਆਪਾਂ ਇਸ ਤਰੀਕੇ ਨਾਲ ਕਟਿੰਗ ਕਰਦੇ ਤਾਂ ਆਪਣੇ ਕਮੀਜ਼ ਦੇ ਵਿੱਚ ਕਦੇ ਵੀ ਕਾਨ ਨਹੀਂ ਪੈਂਦਾ। ਇਹ ਆਪਾਂ ਨੇ ਕੱਪੜੇ ਨੂੰ ਸੈੱਟ ਕਰ ਲਿਆ, ਆਪਣਾ ਅੱਧਾ ਕੁ ਇੰਚ ਕੱਪੜਾ ਅੰਦਰਲੀ ਸਾਈਡ ਆ ਗਿਆ। ਹੁਣ ਪਹਿਲਾਂ ਆਪਾਂ ਨੇ ਕੀ ਕਰਨਾ ਗਾ, ਕਮੀਜ਼ ਦਾ ਘੇਰ ਦਾ ਨਿਸ਼ਾਨ ਲਾਉਣਾ। ਘੇਰ ਆਪਣੇ ਕੋਲ 27.5 ਇੰਚ ਤਿਆਰ ਆ, ਆਪਾਂ 3 ਇੰਚ ਐਕਸਟਰਾ ਲਵਾਂਗੇ, ਯਾਨੀ ਕਿ 29.5 ਇੰਚ। ਉਸ ਤੋਂ ਬਾਅਦ ਆਪਾਂ ਲਾਵਾਂਗੇ ਲੰਬਾਈ ਦਾ ਨਿਸ਼ਾਨ। ਲੰਬਾਈ ਆਪਣੇ ਕੋਲ ਹੈਗੀ 42.5 ਇੰਚ ਤਿਆਰ, 43.5 ਇੰਚ ਤੇ ਲਾਵਾਂਗੇ, ਯਾਨੀ ਕਿ 1 ਇੰਚ ਐਕਸਟਰਾ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਗਾ ਲੈਣੇ ਨੇ। ਇੱਕ ਤੁਹਾਨੂੰ ਨਵੀਂ ਚੀਜ਼ ਹੋਰ ਸਮਝਾਵਾਂਗੇ ਅਸੀਂ ਇਸ ਦੇ ਵਿੱਚ, ਤਾਂ ਕਿ ਜਿਹੜੀਆਂ ਸਾਡੀਆਂ ਭੈਣਾਂ ਨੂੰ ਸਾਹਮਣੇ ਦਾ ਸਮਝ ਨਹੀਂ ਆਉਂਦੀ, ਉਹਨਾਂ ਨੂੰ ਇਹ ਸਾਹਮਣੇ ਦੀ ਸਮਝ ਬਿਲਕੁਲ ਆਸਾਨ ਤਰੀਕੇ ਨਾਲ ਆ ਜੂ। Tira ਆਪਣੇ ਕੋਲ ਇੱਦਾਂ ਹੈਗਾ 13 ਇੰਚ ਤਿਆਰ, ਕਿਉਂਕਿ ਇਹਦੀ ਜਿਹੜੀ ਬੈਕ ਆ ਉਹ ਘੱਟ ਆ, ਇਸ ਕਰਕੇ 13 ਇੰਚ ਤਿਆਰ ਆ। ਇਹ ਨਿਸ਼ਾਨ ਆਪਾਂ 7 ਇੰਚ ਤੇ ਲਾਵਾਂਗੇ, ਯਾਨੀ ਕਿ 14 ਇੰਚ ਤੇ। ਮੋਢਾ ਇਸ ਨੂੰ ਆਪਾਂ ਪਾਵਾਂਗੇ 7 ਇੰਚ। ਆਪਾਂ ਹਰ ਇੱਕ ਸੂਟ ਦੇ ਵਿੱਚ 7 ਇੰਚ ਮੋਢਾ ਪਾਉਂਦੇ ਆ ਜੀ। ਹੁਣ ਤੁਸੀਂ ਇਹ ਦੇਖੋ, ਆਪਣਾ Tira ਜਿਹੜਾ ਹੈਗਾ ਸੀਗਾ 13 ਇੰਚ ਤਿਆਰ, ਇਹ ਆਪਾਂ ਨਿਸ਼ਾਨ ਲਾਇਆ 14 ਇੰਚ ਤੇ, ਯਾਨੀ ਕਿ 1 ਇੰਚ ਆਪਣਾ ਹੋ ਗਿਆ ਇਹ ਦਬਾਅ ਵਾਲਾ। ਆਪਾਂ ਨੇ ਇਸ ਜਗ੍ਹਾ ਕੀ ਕਰਨਾ, ਜਿਹੜੀਆਂ ਸਾਡੀਆਂ ਭੈਣਾਂ ਨੂੰ ਇਹ ਸਾਹਮਣੇ ਦੀ ਸਮਝ ਨਹੀਂ ਆਉਂਦੀ, ਜੋ ਆਪਾਂ 5 ਇੰਚ ਤੇ ਨਿਸ਼ਾਨ ਲਾਉਂਦੇ ਉਹਨਾਂ ਨੂੰ ਅਸੀਂ ਆਸਾਨ ਤਰੀਕਾ ਸਮਝਾਉਂਦੇ ਅੱਜ। ਸਾਹਮਣਾ ਇੱਦਾਂ ਹੈਗਾ ਆਪਣੇ ਕੋਲੇ 15.5 ਇੰਚ, 15.5 ਇੰਚ ਯਾਨੀ ਕਿ 7.75 ਇੰਚ। ਹੁਣ ਆਪਾਂ ਨੇ 16.25 ਦੇ ਉੱਪਰ ਨਿਸ਼ਾਨ ਲਾਉਣਾ, ਯਾਨੀ ਕਿ 16.5 ਦੇ ਉੱਪਰ, 8.25 ਦੇ ਉੱਪਰ ਨਿਸ਼ਾਨ ਲਾਉਣਾ, ਯਾਨੀ ਕਿ ਆਪਣਾ 16.5 ਇੰਚ ਇਸ ਜਗ੍ਹਾ ਤੋਂ ਕਟਿੰਗ ਹੋ ਜੂਗੀ। ਇਹ ਤੁਹਾਨੂੰ ਅਸੀਂ ਸਿੱਧਾ ਤੇ ਆਸਾਨ ਤਰੀਕਾ ਸਮਝਾ ਰਹੇ ਹਾਂਗੇ। ਦੇਖੋ, ਪਹਿਲਾਂ ਆਪਾਂ ਨਿਸ਼ਾਨ ਲਾਉਂਦੇ ਹੁੰਦੇ ਸੀ, ਯਾਨੀ ਕਿ ਆਪਾਂ ਨੇ 14 ਇੰਚ ਤੇ ਇਸ ਜਗ੍ਹਾ ਤੇ ਲਾਉਣਾ ਗਾ, ਫਿਰ ਸਾਡੀਆਂ ਭੈਣਾਂ ਸਮਝ ਨਹੀਂ ਆਉਂਦੀ ਵੀ ਸਾਹਮਣਾ ਅਸੀਂ ਕਿਸ ਜਗ੍ਹਾ ਤੋਂ ਰੱਖਣਾ। ਹੁਣ ਅਸੀਂ ਉਹਨਾਂ ਲਈ ਆਸਾਨ ਤਰੀਕਾ ਲੈ ਕੇ ਆਏ ਹਾਂ। ਆਪਾਂ ਨੇ ਜਿੰਨਾ ਆਪਣਾ ਸਾਹਮਣਾ ਤਿਆਰ ਆ, ਉਸ ਤੋਂ 1 ਇੰਚ ਐਕਸਟਰਾ ਆਪਾਂ ਨੇ ਯਾਨੀ ਕਿ 8.25 ਇੰਚ ਤੇ ਇਹ ਨਿਸ਼ਾਨ ਲਗਾਇਆ। ਹੁਣ ਤੁਸੀਂ ਕੀ ਕਰਨਾ, ਉਸ ਤੋਂ ਬਾਅਦ ਇਹਦੀ ਕਮਰ ਆਪਣੇ ਕੋਲ ਹੈਗੀ ਆ 25 ਇੰਚ।
ਇਹ ਨਿਸ਼ਾਨ ਆਪਾਂ ਨੂੰ ਦੁਬਾਰੇ ਲਾਉਣਾ ਪੈਂਦਾ। ਅੰਦਾਜ਼ੇ ਨਾਲ ਆਪਾਂ ਇੱਕ ਵਾਰੀ ਇਹ 12.5 ਇੰਚ ਉੱਪਰ ਨਿਸ਼ਾਨ ਲਾ ਲਿਆ। ਹੁਣ ਤੁਸੀਂ ਜੋ ਸਾਹਮਣੇ ਦਾ ਨਿਸ਼ਾਨ ਇਸ ਤਰੀਕੇ ਨਾਲ ਲਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਇੰਨਾ ਦਿੱਕਤ ਨਹੀਂ ਪੈਂਦੀ ਵੀ ਤੁਸੀਂ 5 ਇੰਚ ਤੇ ਨਿਸ਼ਾਨ ਲਾਉਣਾ ਜਾਂ 4 ਇੰਚ ਤੇ, ਇਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਪੈਂਦੀ। ਇਹ ਨਿਸ਼ਾਨ ਚਾਹੇ ਤੁਸੀਂ ਲਗਾਓ ਚਾਹੇ ਨਾ ਲਗਾਓ, ਕੋਈ ਜ਼ਰੂਰਤ ਨਹੀਂ ਹੈਗੀ, ਜੋ ਕਿ ਤੁਸੀਂ ਇਹ ਸਾਹਮਣੇ ਵਾਲਾ ਨਿਸ਼ਾਨ ਇਸ ਜਗ੍ਹਾ ਤੇ ਲਾ ਲਿਆ। ਇਸ ਜਗ੍ਹਾ ਤੋਂ ਤੁਹਾਡੀ ਸ਼ੇਪ ਬਿਲਕੁਲ ਸਹੀ ਆਊਗੀ, ਕਿਉਂਕਿ ਆਪਣੀ ਜਿਹੜੀ ਗੁਲਾਈ ਆਉਣੀ ਹੁੰਦੀ ਹੈ ਇਸ ਜਗ੍ਹਾ 'ਤੇ ਆਉਣੀ ਹੁੰਦੀ ਹੈ। ਇਸ ਨੂੰ ਆਪਾਂ ਜਿੰਨੀ ਆਪਣੀ ਕਮਰ ਚੈਸਟ ਰੱਖੀ ਹੋਈ ਆ ਉਸ ਜਗ੍ਹਾ ਨਾਲ ਆਪਾਂ ਨੇ ਨਾਪ ਦੇਣਾ। ਦੇਖੋ, ਪਹਿਲਾਂ ਆਪਾਂ ਨਿਸ਼ਾਨ ਲਾਉਂਦੇ ਨੇ ਇਸ ਤਰੀਕੇ ਨਾਲ, ਉਸ ਦੇ ਵਿੱਚ ਸਾਡੀਆਂ ਭੈਣਾਂ ਉਲਝ ਜਾਂਦੀਆਂ ਨੇ। ਇਹਦੇ ਵਿੱਚ ਉਲਝਣ ਵਾਲੀ ਕੋਈ ਵੀ ਗੱਲ ਨਹੀਂ ਹੈਗੀ। ਜਿੰਨਾ ਤੁਹਾਡਾ ਸਾਹਮਣਾ ਤੁਸੀਂ ਇਸ ਜਗ੍ਹਾ 'ਤੇ ਨਿਸ਼ਾਨ ਲਗਾ ਲਓ, ਇਸ ਤਰੀਕੇ ਨਾਲ ਬਹੁਤ ਵਧੀਆ ਸ਼ੇਪ ਆਉਂਦੀ ਹੈਗੀ। ਇਹਦੀਆਂ ਪਲੇਟਾਂ ਆਪਣੇ ਕੋਲ 13 ਇੰਚ ਤਿਆਰ ਆ, 14 ਇੰਚ ਦੇ ਨਿਸ਼ਾਨ ਲਗਾਵਾਂਗੇ। ਇਹਦਾ ਜਿਹੜਾ ਆਪਣੇ ਸੈਂਟਰ ਰੱਖਣਾਗੇ, ਕਿਉਂਕਿ ਨਾਪ ਹੈਵੀ ਹੈਗਾ, ਇਸ ਕਰਕੇ ਆਪਾਂ 4.25 ਇੰਚ ਤੇ ਰੱਖਾਂਗੇ, ਯਾਨੀ ਕਿ 8.5 ਇੰਚ ਜਿਹੜਾ ਗੈਪ ਰਹੂਗਾ। ਇਹ ਨਿਸ਼ਾਨ ਆਪਾਂ ਨੇ 2 ਇੰਚ ਦਾ ਹੀ ਲਗਾਉਣਾ। ਲੰਬੀ ਪਲੇਟ ਆਪਾਂ ਪਾਵਾਂਗੇ 6.5 ਇੰਚ, ਕਿਉਂਕਿ ਇਸਦੀ ਪਲੇਟਾਂ ਨੀਵੀਆਂ ਨੇ, ਇਸ ਕਰਕੇ 6.5 ਇੰਚ ਤੇ ਆਪਾਂ ਨੇ ਲੰਬੀ ਪਲੇਟ ਪਾਉਣੀ ਹੈ। 4.25 ਇੰਚ ਤੇ ਇਹ ਨਿਸ਼ਾਨ ਲਾਵਾਂਗੇ। ਇਹ ਹੋ ਗਈ ਆਪਣੀ ਲੰਬੀ ਪਲੇਟ। ਇਹ ਸਾਈਡ ਵਾਲੀ ਜੋ ਕਮਰ ਦੇ ਵਿੱਚ ਆਊਗੀ। ਜੋ ਉੱਪਰ ਵਾਲੀ ਪਲੇਟ ਪਾਉਣੀ ਆ ਉਹ ਆਪਾਂ ਨੇ ਪਾਉਣੀ ਹੁੰਦੀ ਹੈ, ਉਹ ਸਿੱਧਾ ਨਿਸ਼ਾਨ ਲਾਇਆ 4.25 ਇੰਚ ਤੇ, ਇਸ ਤੋਂ ਅੱਧਾ ਇੰਚ ਅੰਦਰ। ਇਹ ਆਪਣੇ ਉੱਪਰਲਾ ਨਿਸ਼ਾਨ ਲਾਇਆ, ਇਹਦਾ ਗੈਪ ਵੀ ਆਪਣੇ 2 ਇੰਚ ਦਾ ਰੱਖਿਆ। ਹੁਣ ਜੋ ਆਪਣੇ ਸਾਈਡ ਵਾਲਾ ਨਿਸ਼ਾਨ ਲਾਉਣਾ ਹੁੰਦਾ ਕਮਰ ਵਾਲਾ, ਉਹ ਆਪਣੇ ਲਾਉਣਾ ਹੁੰਦਾ ਗਾ ਨਾਪ ਦੇ ਹਿਸਾਬ ਨਾਲ। ਦੇਖੋ, ਜੇਕਰ ਨਾਪ ਪਤਲਾ ਤਾਂ ਆਪਾਂ ਉਹ ਨਿਸ਼ਾਨ 7 ਇੰਚ ਤੇ ਵੀ ਲਾਉਂਦੇ ਹਾਂ, ਕਿਉਂਕਿ ਪਲੋਈ ਉੱਪਰ ਹੁੰਦੀ ਆ। ਇਹ ਹੁਣ ਆਪਣੀ ਪਲੋਈ ਹੈਗੀ ਆ 14 ਇੰਚ ਤੇ ਆਪਾਂ ਨੇ ਨਿਸ਼ਾਨ ਲਾਇਆ ਗਾ, ਇਸ ਨੂੰ ਕਮਰ ਤੋਂ ਲਾਵਾਂਗੇ 8.5 ਇੰਚ ਤੇ। ਇਸ ਹਿਸਾਬ ਨਾਲ ਆਪਾਂ ਇਹਦੀ ਸ਼ੇਪ ਪਾਵਾਂਗੇ। ਜੋ ਆਪਣੇ ਕਮਰ ਵਾਲਾ ਨਿਸ਼ਾਨ ਲਾਉਣਾ ਹੁੰਦਾ ਪਲੋਈ ਦਾ, ਇਹ ਹਮੇਸ਼ਾ ਇਹਨਾਂ ਪਲੋਈਆਂ ਦੇ ਹਿਸਾਬ ਨਾਲ ਹੀ ਹੁੰਦਾ, ਕਿਉਂਕਿ ਨਾਪ ਦੇ ਹਿਸਾਬ ਨਾਲ ਉੱਚੀਆਂ ਨੀਵੀਆਂ ਹੁੰਦੀਆਂ ਨੇ। ਸਾਈਡ ਵਾਲੀ ਸਿਲਾਈ ਆਪਾਂ ਨੇ ਇਹਨਾਂ ਦੀ ਰੱਖਣੀ ਆ 17 ਇੰਚ ਦੀ, ਕਿਉਂਕਿ ਨਾਪ ਹੈਵੀ ਆ, ਕਸਟਮਰ ਦਾ ਕਹਿਣਾ 17 ਇੰਚ ਦੀ ਆਪਾਂ ਨੇ ਸਿਲਾਈ ਰੱਖਣੀ ਆ। ਇਸ ਜਗ੍ਹਾ ਤੋਂ ਆਪਾਂ ਰੱਖਾਂਗੇ ਹਿੱਪ। ਹਿੱਪ ਆਪਣੇ ਕੋਲ ਹੈਗੀ ਆ 27.5 ਇੰਚ। ਇਹ ਆਪਾਂ ਨੇ 3.75 ਇੰਚ ਦੇ ਨਿਸ਼ਾਨ ਲਗਾਇਆ।
ਇਸ ਜਗ੍ਹਾ ਤੋਂ ਆਪਾਂ ਨੇ ਹੁਣ ਕਟਿੰਗ ਕਰਨੀ ਹੈ। ਜੋ ਆਪਾਂ ਨਿਸ਼ਾਨ ਲਗਾ ਲਏ ਨੇ ਸਾਰੇ, ਤੁਹਾਨੂੰ ਇਹ ਵੀ ਸਮਝਾਇਆ ਸਾਹਮਣੇ ਨਿਸ਼ਾਨ ਤੁਸੀਂ ਕਿੰਨੀ ਆਸਾਨੀ ਨਾਲ ਲਗਾ ਸਕਦੇ ਹੋਗੇ ਤੇ ਪਲੇਟਾਂ ਦੇ ਨਿਸ਼ਾਨ ਵੀ ਤੁਹਾਨੂੰ ਅਸੀਂ ਸਮਝਾਤੇ। ਇਸ ਜਗ੍ਹਾ ਤੋਂ ਆਪਾਂ ਨੇ ਕਟਿੰਗ ਕਰ ਦੇਣੀ ਹੈ। ਜੋ ਆਪਾਂ ਨੇ ਨਿਸ਼ਾਨ ਲਗਾਇਆ ਗਾ, ਇਸ ਨਿਸ਼ਾਨ ਦੇ ਉੱਪਰ ਗੋਲਾਈ ਦੇ ਹਿਸਾਬ ਨਾਲ ਹੀ ਕਟਿੰਗ ਕਰਾਂਗੇ। ਫਰੰਟ ਦੀ ਆਪਾਂ ਨੇ ਕਟਿੰਗ ਕਰ ਲਈ ਹੈ। ਬੈਕ ਦੀ ਕਟਿੰਗ ਕਰਨਾ ਬਹੁਤ ਆਸਾਨ ਆ, ਕਿਉਂਕਿ ਜਿਸ ਹਿਸਾਬ ਨਾਲ ਆਪਾਂ ਨੇ ਨਿਸ਼ਾਨ ਲਗਾਏ ਨੇ 15 ਇੰਚ ਤੇ, ਪਹਿਲਾਂ ਉਸ ਹਿਸਾਬ ਨਾਲ ਆਪਾਂ ਨੇ ਨਿਸ਼ਾਨ ਲਗਾਉਣਾ, ਉਸ ਤੋਂ ਬਾਅਦ ਬੈਕ ਦੀ ਕਟਿੰਗ ਆਪਾਂ ਨੇ ਕਰਨੀ ਨੇ ਫਰੰਟ ਉੱਪਰ ਰੱਖ ਕੇ ਉਸ ਤਰੀਕੇ ਨਾਲ। ਇਹ ਕਮੀਜ਼ ਦੇ ਵਿੱਚ ਡਿਜ਼ਾਈਨ ਵੀ ਬਣਦਾ ਸੂਟ ਦੇ ਵਿੱਚ, ਉਸ ਦਾ ਵੀ ਆਪਾਂ ਨੇ ਧਿਆਨ ਰੱਖਣਾ ਗਾ। ਜੋ ਆਪਾਂ ਨੇ ਸਲਵਾਰ ਦੀ ਕਟਿੰਗ ਕਰਨੀ ਹੈ, ਸਾਰਾ ਡਿਜ਼ਾਈਨ ਆਪਾਂ ਉੱਪਰ ਨੂੰ ਲਿਆਵਾਂਗੇ, ਉਹ ਵੀ ਤੁਹਾਨੂੰ ਅਸੀਂ ਸਮਝਾਵਾਂਗੇ ਕਿਸ ਤਰੀਕੇ ਨਾਲ ਆਪਾਂ ਨੇ ਕਰਨਾ। ਇਹ ਆਪਾਂ 15-15 ਇੰਚ ਦੇ ਨਿਸ਼ਾਨ ਲਗਾ ਰਹੇ ਹਾਂਗੇ, ਜਿਸ ਤਰ੍ਹਾਂ ਕਿ ਆਪਾਂ ਨੇ ਫਰੰਟ ਦੇ ਲਗਾਏ ਸੀ। ਇਸ ਜਗ੍ਹਾ ਤੋਂ ਆਪਣੇ ਕੱਪੜੇ ਨੂੰ ਫੋਲਡ ਕਰ ਲੈਣਾ। 460 ਕੱਪੜੇ ਵਿੱਚ ਆਪਾਂ ਕਮੀਜ਼ ਦੀ ਕਟਿੰਗ ਕਰ ਰਹੇ ਹਾਂ ਸੂਟ ਦੀ ਇਸਦੀ। ਇਹ ਸੂਟ ਆਪਾਂ ਨੇ ਵੀਡੀਓ ਦੇ ਵਿੱਚ ਵੀ ਪਾਏ ਸੀ। ਕੱਪੜਾ ਬਹੁਤ ਸੌਫਟ ਆ, ਬਹੁਤ ਹੀ ਸੌਫਟ ਕੱਪੜਾ, ਗਰਮੀਆਂ ਵਾਲੀ ਵੈਰਾਈਟੀ ਹੈਗੀ। ਇਹਨੂੰ ਪਹਿਲਾਂ ਅਸੀਂ ਫੋਕੇ ਪਾਣੀ ਦੇ ਵਿੱਚ ਧੋ ਕੇ ਵਾਸ਼ ਕਰ ਲਿਆ ਸੀਗਾ, ਉਸ ਤੋਂ ਬਾਅਦ ਹੀ ਇਹਦੀ ਕਟਿੰਗ ਸ਼ੁਰੂ ਕਰੀ ਹੈ। ਇਹ ਆਪਣੇ ਹੁਣ ਕੱਪੜੇ ਨੂੰ ਪਹਿਲਾਂ ਫੋਲਡ ਕਰ ਲਿਆ 15 ਇੰਚ ਦੇ ਹਿਸਾਬ ਨਾਲ। ਹੇਠ ਆਪਾਂ 2-2.5 ਇੰਚ ਐਕਸਟਰਾ ਰੱਖਾਂਗੇ, ਕਿਉਂਕਿ ਤਰਪਾਈ ਦੇ ਲਈ, ਫੋਲਡ ਕਰਨ ਦੇ ਲਈ। ਪਹਿਲਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ, ਉਸ ਤੋਂ ਬਾਅਦ ਹੀ ਆਪਾਂ ਨੇ ਕਟਿੰਗ ਸ਼ੁਰੂ ਕਰਨੀ ਹੈ। ਇਸ ਜਗ੍ਹਾ ਤੋਂ ਆਪਾਂ ਨੇ ਹੁਣ ਕਟਿੰਗ ਕਰ ਦੇਣੀ ਹੈ।
ਹੁਣ ਤੁਹਾਨੂੰ ਅਸੀਂ ਸਮਝਾਉਂਦੇ ਹਾਂ ਉੱਪਰੋਂ ਦੇਖੋ, ਉੱਪਰੋਂ ਇਸ ਕਮੀਜ਼ ਦੀ ਆਪਣੇ ਕੋਲੇ ਬੈਕ ਘੱਟ ਹੈਗੀ। ਇਹ ਆਪਾਂ ਨੇ ਜੋ ਗੁਲਾਈ ਪਾਈ ਆ, ਇਸ ਹਿਸਾਬ ਨਾਲ ਹੀ ਆਪਾਂ ਨੇ ਬੈਕ ਦੀ ਗੁਲਾਈ ਪਾਉਣੀ ਹੈਗੀ। ਇਹ ਆਪਾਂ ਇਸ ਦੇ ਵਿੱਚ ਰੱਖਾਂਗੇ 2 ਇੰਚ ਕੱਪੜਾ, 1.75 ਇੰਚ ਕੱਪੜਾ ਰੱਖਾਂਗੇ, ਕਿਉਂਕਿ ਇਹਦੀ ਬੈਕ ਜਿਹੜੀ ਸਿਰਫ 4 ਇੰਚ ਦੀ ਹੈ, ਛੋਟੀ ਬੈਕ ਹੈ। ਇਸ ਕਰਕੇ ਜੇਕਰ ਆਪਾਂ ਨੇ ਕੱਪੜਾ ਜ਼ਿਆਦਾ ਕਟਿੰਗ ਕਰਤਾ ਤਾਂ ਇਸ ਜਗ੍ਹਾ ਤੋਂ ਕਮੀਜ਼ ਫਸਣ ਲੱਗ ਜਾਂਦੇ ਨੇ। ਆਪਣੇ ਇਸ ਤਰੀਕੇ ਨਾਲ ਇਹ ਨਿਸ਼ਾਨ ਲਗਾਉਣਾ, ਇਸ ਨੂੰ ਜੋ ਆਪਣੀ ਚੈਸਟ ਰੱਖੀ ਹੋਈ ਆ ਉਸ ਦੇ ਨਾਲ ਮੇਲ ਕਰ ਦੇਣਾ, ਇਸ ਤਰ੍ਹਾਂ ਮਿਲਾ ਦੇਣਾ। ਇਹ ਆਪਾਂ ਨੇ 1.75 ਇੰਚ ਦਾ ਗੈਪ ਰੱਖਿਆ ਹੈਗਾ। ਜੇਕਰ ਤੁਹਾਡੀ ਬੈਕ ਜ਼ਿਆਦਾ ਤਾਂ ਤੁਸੀਂ ਇਹ ਗੈਪ ਜਿਹੜਾ ਘਟਾ ਸਕਦੇ ਹੋ ਇਸ ਤਰੀਕੇ ਨਾਲ, ਇਹਨੂੰ ਤੁਸੀਂ ਘਟਾ ਸਕਦੇ ਹੋਗੇ, ਕਿਉਂਕਿ ਨਹੀਂ ਫਿਰ ਇਹ ਕੱਪੜਾ ਫੁੱਲਣ ਲੱਗ ਜਾਂਦਾ। ਜੇਕਰ ਕਮੀਜ਼ ਦੀ ਬੈਕ ਆਪਣੀ 6 ਜਾਂ 7 ਹੁੰਦੀ ਹੈਗੀ, ਇਹ ਜਗ੍ਹਾ ਫਿਰ ਆਪਾਂ ਘੱਟ ਰੱਖ ਦਿਆਂਗੇ। ਜੇਕਰ ਜ਼ਿਆਦਾ ਰੱਖਾਂ ਤਾਂ ਇਸ ਜਗ੍ਹਾ ਤੋਂ ਕੱਪੜਾ ਫੁੱਲਣ ਲੱਗ ਜਾਂਦਾ ਆਪਣਾ। ਇਹਦੀ ਬੈਕ ਸਿਰਫ 4 ਇੰਚ ਆ, ਇਸ ਕਰਕੇ ਆਪਾਂ ਨੇ ਇਹ ਗੈਪ 1.75 ਇੰਚ ਦਾ ਰੱਖਿਆ। ਜੇ ਆਪਾਂ ਨਿਸ਼ਾਨ ਲਗਾਏ ਨੇ, ਇਹਨਾਂ ਨੂੰ ਦੂਸਰੀ ਸਾਈਡ ਲੈ ਜਾਂਗੇ। ਇਸ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਇਹ ਨਿਸ਼ਾਨ ਲੈ ਜਾਂਗੇ ਸਾਰੇ, ਤਾਂ ਕਿ ਜਦੋਂ ਵੀ ਆਪਾਂ ਨੇ ਪਲੇਟਾਂ ਪਾਉਣੀਆਂ ਨੇ ਆਪਾਂ ਨੂੰ ਕੋਈ ਵੀ ਦਿੱਕਤ ਨਾ ਲੱਗੇ। ਇਹ ਆਪਾਂ ਨੇ ਕਮੀਜ਼ ਦੀ ਕਟਿੰਗ ਕਰ ਲਈ ਹੈ। ਦੂਸਰੀ ਕਟਿੰਗ ਅਸੀਂ ਦੂਜੀ ਵੀਡੀਓ ਵਿੱਚ ਦੱਸਾਂਗੇ, ਕਿਉਂਕਿ ਵੀਡੀਓ ਆਪਣੀ ਜ਼ਿਆਦਾ ਲੰਬੀ ਹੋਊਗੀ, ਲੰਬੀ ਵੀਡੀਓ ਦੇਖਣ 'ਚ ਥੋੜ੍ਹੀ ਦਿੱਕਤ ਆਉਂਦੀ ਆ। ਇਸ ਕਰਕੇ ਆਪਾਂ ਨੇ ਤੁਹਾਨੂੰ ਕਮੀਜ਼ ਦੀ ਕਟਿੰਗ ਦੱਸਤੀ, ਜੋ ਸਲਵਾਰ ਦੀ ਤੇ ਬਾਜੂ ਦੀ ਕਟਿੰਗ ਆ ਉਹ ਆਪਾਂ ਤੁਹਾਨੂੰ ਦੂਸਰੀ ਵੀਡੀਓ ਦੇ ਵਿੱਚ ਦੱਸਾਂਗੇ।